ਸਭ ਤੋਂ ਪਹਿਲਾਂ ਜਿਹਨੇ ਵੀ ਕਲਾ ਕਲਾ ਕਦਮ ਥੋੜਾ ਜ਼ਿਆਦਾ ਮੱਥੀਆ ਜਿੰਨੇ ਵੀ ਪਹੁੰਚੇ ਨੇ ਆਪਣੀ ਟ੍ਰੇਲਰ ਲਾਂਚ ਤੇ ਤੇ ਸਾਰਿਆਂ ਦਾ ਧੰਨਵਾਦ ਜੀ ਤੇ ਕੁਐਸਚਨ ਕੀ ਸੀ ਸਰ ਕੁਐਸਚਨ ਭਾਈ ਏਸੀ ਆਸਟ੍ਰੇਲੀਆ ਦੇ ਨਾਲ ਤੁਹਾਡਾ ਰਿਲੇਸ਼ਨ ਬਿਕਾਜ਼ ਫਿਲਮ ਇਨ ਆਸਟ੍ਰੇਲੀਆ ਫੂ ਟੂ ਹਾਂ ਆਸਟ੍ਰੇਲੀਆ ਦੇਖੋ ਇਹ ਜਨਮ ਭੂਮੀ ਹੈ ਸਾਡੀ ਇੰਡੀਆ ਪੰਜਾਬ ਤੇ ਉਹ ਸਾਡੀ ਕਰਮ ਭੂਮੀ ਹੈ ਸੋ ਮੈਨੂੰ 16 ਮਾਸ 17 ਮਾਸ ਸਾਤ ਚੱਲ ਰਿਹਾ ਉੱਥੇ ਰਹਿੰਦੇ ਨੂੰ ਸੋ ਬੜਾ ਕੁਝ ਉੱਥੇ ਸਿੱਖਿਆ ਬੜਾ ਕੁਝ ਲਾਈਫ ਦੇ ਵਿੱਚ ਉਤਾਰ ਚੜਾ ਦੇਖਿਆ ਹੈ ਤੇ ਖਰੇਕ ਬੰਦਾ ਚਲੋ ਆਪਦੀ ਆਪਦੀ ਲਾਈਫ ਦੇ ਵਿੱਚ ਸਟਰਗਲ ਕਰਦਾ ਪਰ ਜਦੋਂ ਆਪਾਂ ਕੱਲੇ ਹੁੰਨੇ ਉਹ ਤੇ ਕਿਉਂਕਿ ਮੈਂ ਕੱਲਾ ਸੀਗਾ ਫੈਮਲੀ ਇੱਥੇ ਸੀ ਉਹ ਬੜਾ ਕੁਝ ਉਹ ਤੇ ਲਾਈਫ ਦੇ ਵਿੱਚ ਸਿੱਖਣ ਨੂੰ ਮਿਲਿਆ ਤੇ ਮੈਂ ਕਹਿੰਦਾ ਜੋ ਅੱਜ ਹੈਗੇ ਆ ਅਸੀਂ ਉਹ ਆਸਟ੍ਰੇਲੀਆ ਦੇ ਬਦੌਲਤ ਨੇ ਸੋ ਸਾਡੀ ਕਰਮ ਭੂਮੀ ਨੂੰ ਤੇ ਜਨਮ ਭੂਮੀ ਨੂੰ ਤੋਂ ਉਹਨਾਂ ਨੂੰ ਬਹੁਤ ਸਲਾਮ ਕੀ ਆਗਏ ਥੈਂਕ ਯੂ ਸੋ ਮਚ ਕਿਸ ਨੈਕਸਟ ਬਈਆ ਸਸਰੀ ਗਾਂ ਤੇ ਬਹੁਤ ਸੋਹਣੇ ਲੱਗ ਰਹੇ ਆ ਥੈਂਕ ਯੂ ਸਸਰੀ ਗਾਲ ਜੀ ਸਾਰਿਆਂ ਨੂੰ ਇਹ ਵਿਆਹ ਤਾਂ ਬਾਦ ਅੰਕ ਲੋ ਹੈ ਨਹੀਂ ਉਹ ਨਹੀਂ ਦੋ ਪਹਿਲਾਂ ਵੀ ਸੀ ਚਲਤੇ ਤੁਸੀਂ ਮਤਲਬ ਮੂਵੀ ਵਰ ਐਕਸਪੀਰੀਅੰਸ ਕੀ ਮੈਂ ਬਸ ਥੋੜਾ ਹੋਇਆ ਕੋਈ ਉਹ ਤੋਂ ਉਸ ਤੋਂ ਬਾਅਦ ਪਮਰ ਮਿਲ ਗਿਆ ਸੀ ਮੇਰਾ ਅਟ ਫਰਸਟ ਵਾਰਡ ਆਸਟ੍ਰੇਲੀਆ ਸੋ ਪਹਿਲਾਂ ਤਾਂ ਮੈਂ ਸ਼ੁਕਰੀਆ ਕਰਾਂਗੀ ਪੂਰੀ ਟੀਮ ਨੂੰ ਹਰਜੋਤ ਜੀ ਨੂੰ ਬਹੁਤ ਆਪ ਪੋਲਿਤ ਕੀਤੀ ਬਹੁਤ ਪਿਆਰ ਨਾਲ ਰੱਖਿਆ ਤੇ ਇਥੇ ਬਹੁਤ ਵਧੀਆ ਸੀ ਐਂਡ ਹੁਣ ਮੈਂ ਮੌਕਾ ਲੈ ਲੈਂਦੀ ਹਾਂ ਨਦੀ ਤਾਰੀਫ ਕਰਨ ਲਈ ਫਰਸਟ ਆਫ 올 ਹਰਜੋਤ ਜੀ ਡਾਇਰੈਕਟਰ ਪਹਿਲੀ ਵਾਰੇ big commercial film i believe that in my music videos ne bahut hi bak hoti hai and i think comedy bina ek punjabi film adhuri hundi hai but comedy vich emotions paune and, and har ek kirdaar nu no justify karna fir story dasni wo bhi apni pe pe pehli film vich you know it's not so easy so i think in a name bahut hi bakopi farmaya pura matlab everything is beautiful and then har simran ji जो जोशीले का किरदार इन्होंने निभाया से अपने चौड़ी फिल्म है ना आई थिंक वो एक किरदार छाप छाप गया आई थिंक इन द इंटायर फिल्म एंड इस फिल्म में एक एक किरदार नहीं सत सत किरदार निभा रहे जो एक मतलब तो कलाकार किरदार बाखूबी नभा मुश्किल हो जाता है सो so, सत किरदार निभाने अलग अलग जो तुम देख ही से अंदर ਹਰ ਇੱਕ ਪੂਰ ਦੀ ਆਤਮਾ ਉਹਦੀ ਸੋ ਐਗਜ਼ੈਕਟਲੀ ਉਦਾਂ ਐਕਟ ਕਰਨਾ ਇਟਸ ਰੀਲੀ ਨਾਟ ਈਜ਼ੀ ਸੋ ਇਹਨੇ ਵੀ ਬਹੁਤ ਹੀ ਵਧੀਆ ਕੰਮ ਕੀਤਾ ਫਿਲਮ ਚ ਬੈਲ ਕੋਪਰੇਸ਼ਨਸ ਸਾਡੇ ਜਿਹੜੇ ਪ੍ਰੋਡਿਊਸਰਸ ਨੇ ਆਈ ਥਿੰਕ ਦੇਲ ਬੀ ਵੈਰੀ ਗੁੱਡ ਫਿਲਮ ਮੇਕਰਸ ਬਿਕੋਜ਼ ਅੱਜਕੱਲ ਕੀ ਹੁੰਦਾ ਹੈ ਕਿ ਫਿਲਮਾਂ ਬਣ ਜਾਂਦੀਆਂ ਨੇ ਪਰ ਰਿਲੀਜ਼ਿੰਗ ਤੱਕ ਪਹੁੰਚਣ ਲਈ ਬਹੁਤ ਜ਼ਿਆਦਾ ਮਿਹਨਤ ਲੱਗਦੀ ਹੈ ਬਣਾਉਣ ਤੋਂ ਵੀ ਜ਼ਿਆਦਾ ਮਿਹਨਤ ਲੱਗਦੀ ਹੈ ਸੋ ਅਸੀਂ ਹਜੇ ਇੱਥੇ ਖੜੇ ਆ ਸਾਰੀ ਫਿਲਮ ਰਿਲੀਜ਼ ਹੋ ਰਹੀ ਹੈ ਮੈਨੂੰ ਉਮੀਦ ਹੈ ਕਿ ਸਾਰਿਆਂ ਨੂੰ ਬਹੁਤ ਪਸੰਦ ਆਏਗੀ ਥੈਂਕ ਯੂ ਸੋ ਮਚ ਥੈਂਕ ਯੂ ਨੈਕਸਟ ਨਿਸ਼ਾ ਮੈਂ ਸਸੀ ਕਾਂ ਸਸੀਤਾ ਜੀ ਮੇਰੇ ਹੁਣ ਨਾ ਇੱਕ ਨਿਸ਼ਾ ਦੇ ਤਾੜੀਆਂ ਪੁਰਾਣੀ ਫਿਲਮਾਂ ਦੇਖੀ ਨਾ ਪਿਛਲੀਆਂ ਦੋ ਫਿਲਮਾਂ ਉਹਨਾਂ ਚ ਵੀ ਤੁਸੀਂ ਭੂਤ ਸੀਗੇ ਏ ਫਿਰੋਚੀ ਜਿਹੜਾ ਪੁੱਤ ਨਾਲ ਪਿਆਰ ਕੀਆ ਪਹਿਲਾਂ ਇਹ ਦੱਸੋ ਪਤਾ ਨਹੀਂ ਮੇਰੇ ਡਾਇਰੈਕਟਰਾਂ ਨੂੰ ਮੇਰੇ ਚ ਭੂਤ ਹੀ ਨਜ਼ਰ ਆਉਂਦੀ ਹੈ ਸਾਰੇ ਮੈਨੂੰ ਭੂਤ ਲਈ ਕਾਸਟ ਕਰ ਲੈਂਦੇ ਆ ਸਾਰੇ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਸੀ ਕਾਂ ਥੈਂਕ ਯੂ ਸੋ ਮਚ ਤੁਸੀਂ ਸਾਰੇ ਜਣੇ ਇੱਥੇ ਆਏ ਟ੍ਰੇਲਰ ਤੁਸੀਂ ਮੂਵੀ ਦਾ ਦੇਖ ਹੀ ਲਿਆ ਬੜੀ ਹੀ ਡਿਫਰੈਂਟ ਤਰ੍ਹਾਂ ਦੀ ਮੂਵੀ ਆ ਵੈਸੇ ਅਸੀਂ ਹਰ ਫਿਲ ਬਟ ਵਾਕੀ ਯਕੀਨ ਮੰਨਿਓ ਇਹ ਬਿਲਕੁਲ ਡਿਫਰੈਂਟ ਮੂਵੀ ਆ ਤੇ ਹਰਜੋਤ ਜੀ ਨਾਲ ਮੈਂ ਪਹਿਲੀ ਵਾਰੀ ਕੰਮ ਕੀਤਾ ਬਟ ਇਹਨਾਂ ਨੇ ਬਹੁਤ ਹੀ ਵਧੀਆ ਐਜ਼ ਅ ਡਾਇਰੈਕਟਰ ਸਾਨੂੰ ਸਾਰਿਆਂ ਨੂੰ ਗਾਈਡ ਕੀਤਾ ਸਾਡੇ ਤੋਂ ਕੰਮ ਲਿਆ ਤੇ ਹਰਸਿਮਰਨ ਜੀ ਨਾਲ ਵੀ ਮੈਂ ਪਹਿਲੀ ਵਾਰੀ ਕੰਮ ਕੀਤਾ ਵਾਕੀ ਜਿੱਦਾਂ ਮੈਂ ਡੀ ਨੇ ਕਿਹਾ ਕਿ ਇਹਨਾਂ ਲਈ ਬਹੁਤ ਚੈਲੰਜ ਵਾਲੀ ਗੱਲ ਸੀ ਕਿਉਂਕਿ ਸਾਡੀਆਂ ਸਾਰਿਆਂ ਦੀ ਆਤਮਾਵਾਂ ਇਹਨਾਂ ਦੇ ਵਿੱਚ ਆਉਂਦੀਆਂ ਹੁੰਦੀਆਂ ਸੀ ਖਾਸ ਕਰਕੇ ਜਦੋਂ ਮੇਰੀ ਆਤਮਾ ਦੀ ਸੀ ਫਿਰ ਇਹਨਾਂ ਨੂੰ ਜ਼ਿਆਦਾ ਥੋੜੇ ਜਿਹਾ ਨਖਰੇ ਦਿਖਾਉਣੇ ਪੈਂਦੇ ਹੁੰਦੇ ਸੀਗੇ ਤੇ ਉਹ ਇੱਕ ਨਵੀਂ ਚੀਜ਼ ਆ ਤੇ ਉਹ ਚੈਲੰਜ ਵਾਲੀ ਗੱਲ ਵੀ ਹੈ ਕਿ ਇੱਕ ਆਰਟਿਸਟ ਨੇ ਸਾਰਿਆਂ ਦੇ ਕਰੈਕਟਰ ਕਰਨੇ ਤੇ ਮੰਡੀ ਬਹੁਤ ਹੀ ਸੋਹਣੀ ਸਾਡੀ ਐਕਟ੍ਰੀਸ ਇਸ ਫਿਲਮ ਦੀ ਉਹਨਾਂ ਨੇ ਬਹੁਤ ਸੋਹਣਾ ਕਮਾਲ ਦਾ ਕੰਮ ਕੀਤਾ ਬਾਕੀ ਸਾਰੀ ਟੀਮ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਤੇ ਆਈ ਥਿੰਕ ਸੋ ਆਸਟ੍ਰੇਲੀਆ ਦੇ ਵਿੱਚ ਬਣਨ ਵਾਲੀ ਵੀ ਪਹਿਲੀ ਫਿਲਮ ਆ ਤੇ ਇਹ ਵੀ ਇੱਕ ਸਾਡੇ ਨਾਲ ਯਾਦਗਾਰ ਚੀਜ਼ ਜੁੜ ਗਈ ਹੈ ਕਿ ਸਾਡੀ ਫਿਲਮ ਆਸਟ੍ਰੇਲੀਆ ਦੇ ਵਿੱਚ ਪਹਿਲੀ ਵਾਰੀ ਬਣੀ ਸੀ ਤੇ ਜਿੰਨੀ ਮੈਨੂੰ ਲੱਗਦਾ ਉੱਥੇ ਲੋਕ ਪਸੰਦ ਕਰਨਗੇ ਓਨੀ ਇੱਥੇ ਵੀ ਕਰਨਗੇ ਤੇ ਜਦੋਂ ਫਿਲਮ ਆਉਗੀ ਪਲੀਜ਼ ਸਾਰੇ ਜਣੇ ਸਪੋਰਟ ਕਰਿਓ मैं yeah, मैं बस करना चाह रही कि मैं पहली बार पुलिस ऑफिसर का रोल किया so, पूरी यूनिफॉम पा के वो भी ऑस्ट्रेलियन यूनिफॉर्म पूरी सिंगम वाली फीलिंग चक्की सी शूट थे। <laughs> पता नहीं तक पाए कि नहीं बट आई ट्राई माई बेस्ट हाँ जी चलो ਤੁਸੀਂ ਅੱਜ ਬਹੁਤ ਢੋਡੀਆਂ ਨਾਲ ਗੱਲ ਕਰੀਏ ਮੂਵੀ 21st ਮੂਵੀ ਹੈ ਜਿਹਨੇ ਸਾਰੀ ਸਟਾਰ ਕਾਸਟ ਨੇ ਕਿਵੇਂ ਦਾ ਐਕਸਪੀਰੀਅੰਸ ਕੀਤਾ ਤੇ ਸਟਾਰ ਕਾਸਟ ਨਾਲ ਕੰਮ ਕਰਕੇ ਕਿਵੇਂ ਲੱਗਿਆ ਬਹੁਤ ਸასიਖਾ ਸਾਰਿਆਂ ਨੂੰ ਜੀ ਬਹੁਤ ਵਧੀਆ ਐਕਸਪੀਰੀਅੰਸ ਸੀ ਪਹਿਲੀ ਵਾਰੀ ਫਿਲਮ ਕੀਤੀ ਹੈ ਤੇ ਸਾਰੇ ਬਾਤਮਾਲ ਆਰਟਿਸਟ ਸੀ ਐਕਸਪੀਰੀਅੰਸ ਆਰਟਿਸਟ ਹੀ ਇਹਨਾਂ ਨਾਲ ਕੰਮ ਕਰਕੇ ਇਹਨਾਂ ਨੂੰ ਬਹੁਤ ਸਪੋਰਟ ਮਿਲੀ ਨਾ ਵੱਲੋਂ ਸਾਰਿਆਂ ਵੱਲੋਂ ਹਰਸ਼ੂਨ ਬਾਈ ਆਪਣੇ ਮਿੱਤਰ ਵੀ ਆ ਨਾਲੇ ਉੱਥੇ ਰਹਿੰਦੇ ਆ ਇਹਨਾਂ ਦੀ ਪੂਰੀ ਸਪੋਰਟ ਸੀ ਸਾਨੂੰ ਤੇ ਬਾਕੀ ਸਾਰੇ ਨਹੀਂ ਦੱਸਿਓ ਫਿਲਮ ਵੇਖ ਕੇ ਕਿੱਦਾਂ ਦੀ ਲੱਗੀ ਠੀਕ ਆ ਤੇ ਮੇਰੇ ਵੱਲੋਂ ਤੇ ਪ ਕੀ ਹਰ ਹੈ ਤੇ ਭਾਈ ਇਹ ਦੱਸੋ ਟ੍ਰੇਨਰ ਕਿੰਨੇ ਵਜੇ ਆ ਰਿਹਾ YouTube ਤੇ ਕਿਹੜੇ ਚੈਨਲ ਤੇ ਆ ਰਿਹਾ ਇਹ 5 ਵਜੇ 5:30 ਵਜੇ ਇੱਥੇ ਆਪਣੇ ਫਿਲਮੀ ਲੋਕ ਦੇ ਚੈਨਲ ਤੇ ਆਊਗਾ ਤੇ ਬਾਕੀ ਹੋਊਗੀ ਬਾਕੀ ਕੀ ਜੀ ਨੂੰ ਫਿਲਮ ਆ ਰਹੀ ਬਸ ਬਾਕੀ ਉਹ ਕਿ ਲਾ ਬਾਕੀ ਹੈ ਕੀ ਹਾਂ ਜੀ 5 ਵਜੇ ਪਲੀਜ਼ ਤੁਸਾਂ ਤੋਂ ਬਹੁਤ ਸਸ਼ਕਰਤ ਹਾਂ ਅੱਜ ਸਾਰੇ ਤੁਸੀਂ ਬਹੁਤ ਜੀ ਵਧੀਆ ਐਕਸਪੀਰੀਅੰਸ ਰਿਹਾ ਪਹਿਲਾਂ ਦੱਸੋ ਕਿ ਕਿਵੇਂ ਦਾ ਲੱਗ ਰਿਹਾ ਇੱਥੇ ਆ ਕੇ ਯਾਨੀ ਬਹੁਤ ਵਧੀਆ ਮੇਰਾ ਪਹਿਲਾ ਹੀ ਆ ਮੈਂ ਇੱਥੇ ਸਟੇਜ ਤੇ ਖੜੂ ਤਾਂ ਮੈਨੂੰ ਕਦੀ ਇਦਾਂ ਦਾ ਮੈਨੂੰ ਮੌਕਾ ਨਹੀਂ ਮਿਲੇਗਾ ਤੇ ਮੈਨੂੰ ਮਤਲਬ ਥੋੜਾ ਨਰਵਸ ਹੀ ਆ ਮੇਰੇ ਕੋ ਜੇ ਕੋਈ ਵੱਧ ਘੱਟ ਗੱਲ ਨਿਕਲ ਜੇ ਤੇ ਸੇ ਇਨਾ ਕੱਟ ਦੇ ਉਹ ਕਰੇ ਬਾਕੀ ਬਹੁਤ ਵਧੀਆ ਸੀ ਆਸਟ੍ਰੇਲੀਆ ਚ ਮੈਂ ਸੰਗਦਾ ਕੇ ਫਿਲਮ ਬਣਾਉਣੇ ਕੋ ਸੋਖਾ ਕੰਮ ਨਹੀਂ ਆ ਅਰਜੋਤ ਨਾਲੇ ਉੱਥੇ ਡਬਲ ਡਾਰਿਸ ਕੇ ਲੈ ਕੇ ਵੀ ਇੱਕ ਮਿਹਨਤ ਕਰਕੇ ਸਾਰਾ ਆਪਣੇ ਸਾਰੀ ਟੀਮ ਤੇ ਭਰੋਸਾ ਕਰਕੇ ਕੰਮ ਉੱਥੇ ਸ਼ੋਅ ਕੀਤੀ ਫਿਲਮ ਤੇ ਸਾਡੇ ਬ੍ਰਦਰ ਨੇ ਜਿੱਥੇ ਲੋੜ ਪਈਂਦੀ ਉੱਥੇ ਚਲੋ ਅਸੀਂ ਨਾਲ ਆਈਂ ਜੋ ਕੁਝ ਕਰ ਸਕਦੇ ਆ ਚਲੋ ਕੀਤਾ ਐ ਬਾਕੀ ਅਰਜਵਰਨ ਭਾਈ ਉਹਨਾਂ ਨੇ ਬਾਕੀ ਸਾਰੀ ਸਾਰੀ ਟੀਮ ਹੀ ਬਹੁਤ ਵਧੀਆ ਐਕਸਪੀਰੀਅੰਸ ਸਾਰਿਆਂ ਨੂੰ ਵਧੀਆ ਸੀ ਸਤ ਉਹਨਾਂ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਿਆ ਤੇ ਮੇਰੀ ਇਹ ਪਹਿਲੀ ਫਿਲਮੀ ਆ ਤੇ ਮੈਂ ਆਸ ਕਰਦਾ ਕਿ ਸਾਰੇ ਜਾਨੇ ਵਧੀਆ ਪਿਆਰ ਦੇਣਗੇ ਠੀਕ ਹੈ ਬਈ ਤੁਹਾਨੂੰ 올 ਦਾ ਬੈਸਟ ਫੜੀ ਪਹਿਲੀ ਫਿਲਮ ਲਈ ਥੈਂਕ ਯੂ ਜੀ ਸਾਰਿਆਂ ਨੂੰ ਕੀ ਬਾਤ ਹੈ ਸੋ ਨੈਕਸਟ ਵੀ ਅੱਪਾ ਇਹ ਗੱਲ ਕਰੀਏ ਬਈ ਟ੍ਰੇਲਰ ਦੇ ਵਿੱਚ ਆ ਕਿ ਅਸੀਂ ਇੱਛਾਵਾਂ ਪੂਰੀਆਂ ਕਰੀਏ ਜਿਹੜੀਆਂ ਪੂਰੀਆਂ ਨਹੀਂ ਹੋਈਆਂ ਹੈਨਾ ਐਕਚੁਅਲ ਦੇ ਵਿੱਚ ਕਦੇ ਇਦਾਂ ਤੁਹਾਡੀ ਲਾਈਫ 'ਚ ਵੀ ਕੋਈ ਚੀਜ਼ ਰਹੇਗੀ ਵੀ ਇਹ ਮੇਰੀ ਇੱਛਾ ਹੈ ਤੱਕ ਪੂਰੀ ਨਹੀਂ ਮੈਂ ਪੂਰੀ ਕਰਨਾ ਚਾਹੁੰਦਾ ਹਰ ਸੇਵਨ ਭਾਈ ਤੁਸੀਂ ਰਸੋ ਇਹ ਚਾਹਵਾ ਦਾ ਬੰਦੇ ਦੀ ਪੂਰੀਆ ਹੋ ਜਾਂੜ ਫਿਰ ਤਾਂ ਗਤੀ ਰੁਕ ਜਾਂਦੀ ਹੈ। ਉਹੀ ਲੱਗਦਾ ਕਿ ਕਿਹੜੀ ਕਿਹੜੀ ਜੜੀ ਤੁਸੀਂ ਚਾਹਨੇ ਹੋ। ਇੱਕ ਨਾ ਫਿਲਮ ਦਾ ਜਿਵੇਂ ਇਹਦੇ ਵਿੱਚ ਦਿਖਾਇਆ ਗਿਆ ਨਾ ਮੈਂ ਤੁਹਾਨੂੰ ਥੋੜਾ ਜਿਹਾ ਦੱਸਦਾ। ਕੈਰਲੈਪਸੀ ਹੁੰਦੀ ਹੈ ਇੱਕ। ਕੈਰਲੈਪਸੀ ਇੰਡੀ ਹੈ ਨਾ। ਉਹੋ ਸਟੇਜ ਹੁੰਦੀ ਹੈ ਇੱਕ। ਕਈ ਵਾਰ ਆਪਾਂ ਦੇਖਦੇ ਆਂ ਨਾ ਕਿ ਬੰਦਾ ਸਵੇਰਾਂ ਚ ਉੱਠ ਖੜਦਾ। ਬਹੁਤ ਸਾਰੇ ਕੋਈ ਬਜ਼ੁਰਗ ਜਾਂ ਕਈ ਵਾਰੀ ਕੋਈ ਬਜ਼ੁਰਗ ਮਾਦਾ ਜਾਂ ਕੋਈ ਜਦੋਂ ਅੱਗ ਲਾਉਣ ਲੱਗਦੇ ਉਹ ਉੱਠ ਖੜਦੇ ਆ। ਮਰ ਕੇ ਜਿਉਂਦੇ ਹੋਣ ਨੂੰ ਕੈਨਾਲੈਪਸੀ ਕਹਿੰਦੇ ਆ ਇਹ ਰੀਅਲ ਚ ਐਗਜ਼ਿਸਟ ਕਰਦੀ ਹੈ ਗੱਲ ਤੇ ਉਹਨਾਂ ਤੋਂ ਬਹੁਤ ਸਾਰੇ ਲੋਕ ਪੱਤਰਕਾਰ ਭਰਾ ਵੀ ਆਪਣੇ ਸਾਰੇ ਬਹੁਤ ਸਾਰੇ ਲੋਕ ਉਹਨਾਂ ਕੋਲ ਜਾਂਦੇ ਵੀ ਹੁੰਦੇ ਆ ਪੂਰੀ ਦੁਨੀਆ ਦੇ ਵਿੱਚ ਇਹ ਵਾਪਰਦੀ ਹੈ ਘਟਨਾ ਇਹ ਹੁੰਦੀ ਹੈ ਜਿਵੇਂ ਉਹਨਾਂ ਤੋਂ ਲੋਕ ਜਾਣਨ ਦੀ ਕੋਸ਼ਿਸ਼ ਕਰਦੇ ਆ ਤੇ ਬਹੁਤੇ ਲੋਕ ਉਹਨਾਂ ਜਿਹਨਾਂ ਚੁੱਪ ਹੋ ਜਾਂਦੇ ਆ ਕਿਉਂਕਿ ਉਹ ਪਤਾ ਨਹੀਂ ਕੀ ਪ੍ਰਮਾਤਮਾ ਜਾਣਦਾ ਵੀ ਕੀ ਉਹਨਾਂ ਦਾ ਕਨੈਕਸ਼ਨ ਉਹ ਕਿੱਥੋਂ ਮੁੜੇ ਆ ਆਪਾਂ ਨੂੰ ਤਾਂ ਐਂ ਲੱਗਦਾ ਵੀ ਬੰਦਾ ਤਾਂ ਹੀ ਗਿਆ ਕਿਤੇ ਹੁਣ ਪਤਾ ਨਹੀਂ ਵੀ ਉਹ ਕੀ ਉਹਨਾਂ ਦਾ ਧਰਤੀ ਨਾਲ ਕਨੈਕਸ਼ਨ ਹੁੰਦਾ ਜਾਂ ਕੀ ਉਹਨਾਂ ਨੂੰ ਸਪੈਸ਼ਲ ਅਬਿਲਿਟੀ ਆ ਜਾਂਦੀ ਹੈ ਕੋਈ ਜਾਂ ਉਹਨਾਂ ਨੂੰ ਗਿਆਨ ਹੋ ਜਾਂਦਾ ਹੈ ਜਿਹਨੂੰ ਆਪਾਂ ਆਪਣੇ ਧਰਮ ਦੇ ਵਿੱਚ ਵੀ ਕਹਿ ਦਿੰਦੇ ਆ ਕਿ ਰੋਸ਼ਨੀ ਮਿਲਦੀ ਜਾਂ ਗਿਆਨ ਹੋ ਗਿਆ ਕਿਸੇ ਚੀਜ਼ ਦਾ ਸੋ ਉਸ ਨਾਲ ਰਿਲੇਟਡ ਆ ਇਹ ਸੋ ਜਿਹੜਾ ਇਹ ਫਾਇਦਾ ਫਿਕਸ਼ਨ ਹੀ ਪਰ ਇਹਦੇ ਵਿੱਚ ਇਹ ਗੱਲ ਹੈ 100% ਕਿ ਕੈਨਾਲੈਪਸੀ ਵਾਲੇ ਲੋਕ ਬਹੁਤ سارے ਹੈਗੇ ਨੇ ਧਰਤੀ ਤੇ ਸੇ ਤਾਂ ਕਰਕੇ ਉਹਦੇ ਵਿੱਚ ਕਿਉਂਕਿ ਐਕਸੀਡੈਂਟ ਹੁੰਦਾ ਉਹ ਕਹਿੰਦਾ ਵੀ ਤੂੰ ਮਰ ਗਿਆ ਸੀ 15 ਮਿੰਟ ਲਈ ਫੇਰ ਮੈਨੂੰ ਇਹ ਦਿਖਣੇ ਦਿਖਣੇ ਸ਼ੁਰੂ ਹੋਦੇ ਸੋ ờ ਹੋਰ ਕੀ ਸੀ ਬਿਚਾਰ ਹੋਰ ਏਸੀ ਵੀ ਇੱਛਾਵਾਂ ਕਿਹੜੀਆਂ ਜਿਹੜੀਆਂ ਤੁਸੀਂ ਹੋਰ ਪੂਰੀਆਂ ਕਰਨਾ ਚਾਹੁੰਦੇ ਆਂ ਇੱਛਾਵਾਂ ਬੜੀਆਂ ਬੜੀਆਂ ਸਾਰੀਆਂ ਮੈਂ ਇਹ ਕਹਿਣਾ ਵੀ ਹਰੇਕ ਬੰਦੇ ਨੂੰ ਇੱਛਾਵਾਂ ਰੱਖਣੀਆਂ ਚਾਹੀਦੀਆਂ ਤੇ ਕਿਉਂਕਿ ਇੱਕ ਸਟੇਜ ਹੀ ਆ ਵੈਸੇ ਤਾਂ ਸੰਤੁਸ਼ਟੀ ਵੀ ਹੋਣੀ ਚਾਹੀਦੀ ਹੈ ਪਰ ਜੇ ਬੰਦਾ ਕੀਮ ਨਹੀਂ ਹੈਗਾ ਕੁਝ ਕਰਨ ਦੇ ਤਾਂ ਫੇਰ ਮੈਨੂੰ ਲੱਗਦਾ ਜ਼ਿੰਦਗੀ ਖੜ ਜਾਂਦੀ ਹੈ ਸੋ ਨੈਕਸਟ ਟੂ ਮੈਂਡੀ ਮੈਂ ਕੁਸ਼ਨ ਪੁੱਛਣਾ ਨਾ ਨਾ ਕਰਵਾਂ ਤੇ ਉਹ ਕਹਿੰਦੇ ਨੇ ਕਿ ਮੁੰਡਿਆਂ ਦੀ ਲਾਈਫ ਦੇ ਵਿੱਚ ਲੇਡੀ ਲੱਕ ਆਉਂਦਾ ਹੈ ਨਾ ਛੋਟੀ ਲਾਈਫ ਦੇ ਵਿੱਚ ਸਭ ਹੁਣ ਕੁਸ਼ਲ ਬੱਗੇ ਨੇ ਸਭ ਠੀਕ ਹੈ ਸਭ ਕੁਸ਼ਲ ਬੱਗੇ ਨੇ ਸਰ ਤੇ ਚੀ ਤੇ ਛੋਟੀ ਲਾਈਫ ਦੇ ਵਿੱਚ ਸ਼ੇਖਰ ਲੱਕ ਜਿਹੜਾ ਆਇਆ ਹੈ ਇਹ ਕਿਵੇਂ ਦਰਿਆ ਛੋਟੀ ਲਾਈਫ 'ਚ ਇਹ ਬ리즈 ਦੱਸੋ ਤੁਸੀਂ ਹੁਣ ਇਹ ਕਹੇ ਲੇਡੀ ਲੱਕ ਹੁੰਦਾ ਸੋ ਮੈਂ ਵੀ ਲੇਡੀ ਲੱਕ ਮੁੰਡਿਆਂ 'ਚ ਨਹੀਂ ਹੁੰਦਾ ਛੋਟੀ 'ਚ ਤਾਂ ਸ਼ੇਖਰ ਲੱਕ ਆਇਆ ਨਾ ਤੁਸੀਂ ਉਹ ਦੱਸੋ ਯਾ ਸਭ ਇਟਸ ਗੁੱਡ ਉਹ ਵੀ ਇੱਕ ਮਤਲਬ ਵਿਆਹ ਵੀ ਇੱਕ ਲਾਈਫ ਦਾ ਸਟੇਜ ਹੈ ਆਈ ਥਿੰਕ ਮੇਰੇ ਮੇਰੀ ਲਾਈਫ ਥੋੜਾ ਜਿਹਾ ਲੇਟ ਆਇਆ ਬਟ ਵਧੀਆ ਆ ਗਿਆ ਯਾ ਇਟਸ ਵਰਕ ਇਟਸ ਵਰਕ ਇਟਸ ਵਰਕ ਬਟ ਇਟਸ ਗੁੱਡ ਥੈਂਕ ਯੂ ਸੋ ਮਚ ਥੈਂਕ ਯੂ ਸੋ ਮਚ ਹਾਂ ਜੀ ਸੋ ਹੁਣ ਓਵਰ ਟੂ ਮੀਡੀਆ ਸੋ ਤੁਸੀਂ ਜੇ ਵੀ ਕੋਈ ਕੁਐਸਚਨ ਪੁੱਛਣੇ ਹੈਂਡ ਰੇਸ ਕਰ ਦਿਓ ਤੱਕ ਮਾਈਕ ਪਹੁੰਚ ਜੂ ਹੈਲੋ ਹਰਸਨ ਪ੍ਰੀਤ ਰਸ਼ੀਕਾ ਜੀ ਇੱਧਰ ਵੀਰੇ ਇੱਧਰ ਉੱਪਰ ਜਾਓ ਹਾਂਜੀ ਹਾਂਜੀ ਸਤਿ ਸ਼੍ਰੀ ਅਕਾਲ ਜੀ ਕਿੱਦਾਂ ਵੀਰ ਠੀਕ ਠਾਕ ਹੋ ਚੱਲਦੀ ਕਲਾ ਜੀ ਹਾਂਜੀ ਹਾਂਜੀ ਚੱਲਦੀ ਕਲਾ ਮਾਲਕ ਦੀ ਕਿਰਪਾ ਵੇਖ ਲਈ ਹਾਂ ਹਾਂ ਬੜੀ ਵਧੀਆ ਵਧੀਆ ਵੀਰ ਚੱਲਦੀ ਕਲਾ ਅੱਛਾ ਨਾ ਜਿੱਦਾਂ ਅਸੀਂ ਜਦੋਂ ਵੀ ਕਿਸੇ ਨੂੰ ਮਿਲਦੇ ਆ ਤੁਹਾਡਾ ਨਾਮ ਹੁੰਦਾ ਹੈ ਨਾ ਤੇ ਜੋੜੀ ਫਿਲਮਾਂ ਦਾ ਜ਼ਿਕਰ ਵੀ ਹੁੰਦਾ ਤੇ ਉਸ ਜੋਸ਼ੀਲੇ ਕਰੈਕਟਰ ਦਾ ਜ਼ਿਕਰ ਜ਼ਰੂਰ ਹੁੰਦਾ ਤੇ ਇਹ ਕਰੈਕਟਰ ਜਿਹੜੇ ਤੁਸੀਂ ਸੱਤ ਕਰੈਕਟਰ ਕੀਤੇ ਦਾ ਨਿਸ਼ਾਨਾ ਦੱਸ ਰਹੇ ਸੀ ਤੁਹਾਨੂੰ ਲੱਗਦਾ ਇਹ ਕਰੈਕਟਰ ਜੋਸ਼ੀਲੇ ਤੇ ਹਾਵੀ ਹੋਣਗੇ ਥੋਚਾ ਥੋੜੀ ਕਿਤੇ ਜਹੰਤ ਜੋਸ਼ੀਲੇ ਦਾ ਕਰੈਕਟਰ ਹੁੰਦਾ ਸੀਗਾ ਵੀ ਇਹ ਕਰੈਕਟਰ ਉਹ ਤੋਂ ਹਾਵੀ ਹੋਣੇ ਚਾਹੀ ਨਹੀਂ ਹਾਵੀ ਨਹੀਂ ਮੇਰੀ ਕੋਸ਼ਿਸ਼ ਇਹ ਹੁੰਦੀ ਹੈ ਕਿ ਬੈਟਰ ਕਰੀਏ ਹਮੇਸ਼ਾ ਹੀ ਤੇ ਉਹ ਤਾਂ ਜਨਰਲੀ ਉਹ ਡਿਫਰੈਂਟ ਸੀਗੀ ਚੀਜ਼ ਹੈ ਪਰ ਮੇਰੇ ਲਈ ਜਿਹੜਾ ਸਭ ਤੋਂ ਜ਼ਿਆਦਾ ਮੁਸ਼ਕਲ ਕੰਮ ਸੀਗਾ ਉਹ ਇਹ ਸੀਗਾ ਕਿ ਮੈਂ ਬਹੁਤ ਹੀ ਹੰਡੇ ਹੋਏ ਆਰਟਿਸਟਾਂ ਦੀ ਐਕਟਿੰਗ ਕਰੀ ਜਾਂਦਾ ਸੀ ਉਹਦੇ 'ਚ ਸੋ देयर वाज अ ਵੈਰੀ ਹਾਰਡ ਪਾਰਟ ਫॉर ਮੀ ਤੇ ਅਦਰਵਾਈਜ਼ ਸਾਰਾ ਕੁਝ ਸਮੂਥ ਹੀ ਚੱਲਿਆ ਜਿਵੇਂ ਦੱਸਿਆ ਨੀਸ਼ਾ ਜੀ ਨੇ ਵੀ ਇੰਨਾ ਵੇਲੇ ਮੈਨੂੰ ਥੋੜਾ ਜਿਹਾ ਔਖਾ ਹੁੰਦਾ ਹੁੰਦਾ ਸੀ ਕੰਮ ਫਿਰ ਮੈਂ ਦੋ ਤਿੰਨ ਵਾਰੀ ਜ਼ਮੀਰ ਨੂੰ ਫੋਨ ਲਾਇਆ ਮਹਾਪ੍ਰਵਾ ਤੂੰ ਦੱਸਦੇ ਮੈਨੂੰ ਕਿੱਦਾਂ ਕਰਾਂ ਮੈਂ ਕਿਹਾ ਮੇਰੀ ਹੈਲਪ ਕਰ ਦੇ ਇਹਨਾਂ ਦੇ ਹਸਬੰਦ ਨੂੰ ਤੇ ਇਹ ਪੂਤਲ ਆਈਡੀਆ ਵੀ ਸਾਨੂੰ ਇਹਨਾਂ ਨੇ ਦਿੱਤਾ ਸੀ ਕਹਿੰਦਾ ਮੈਂ ਦੇਖਦਾ ਮਾਰਨਿੰਗ ਇਹਨਾਂ ਨੂੰ ఎవਰੀ ਡੇ ਸੂਵ ਸੂਟ ਕਰਦੇ ਆ ਪੂਰੇ ਜੀ ਸਭ ਤੋਂ ਨਖਰੇ ਕਿਤੇ ਜ਼ਿਆਦਾ ਲੱਗੇ ਕਿਹੜੇ ਕਿਹੜੇ ਇਹਨਾਂ ਦੇ ਕੈਰੈਕਟਰ ਤੇ ਨਖਰੇ ਨਹੀਂ ਕੋਈ ਵੀ ਇਹ ਬਹੁਤ ਵੈਰੀ professionl ਵੀ ਹੈ ਤੇ ਬਹੁਤ ਮਿਲਾਪੜੇ ਵੀ ਹੈ ਜਦੋਂ ਅਸੀਂ ਕੰਮ ਕਰਨਾ ਸ਼ੁਰੂ ਕੀਤਾ ਫਿਲਮ ਤੇ ਤੇ ਸਾਨੂੰ ਮਤਲਬ ਵੇਦਨ ਫਿਊ ਮਿੰਟਸ ਸਾਰੇ ਕਲਿੱਕ ਹੋ ਗਏ ਜੀ ਕਿ ਹਾਂ ਸਾਨੂੰ ਐ ਲੱਗਿਆ ਨਹੀਂ ਆ ਯਾਰ ਵੀ ਕੌਣ ਇਹ ਬੰਡੀਆ ਜਾਂ ਮੈਂ ਤਾਂ ਚਲੋ ਹੈ ਨਹੀਂ ਕੁਝ ਇੰਨਾ ਵੱਡਾ ਇਹ ਨਿਸ਼ਾ ਜਾਂ ਕਰਮਜੀਤ ਬਾਜੀ ਦਾ ਸੁਖੀ ਚਾਲ ਬਾਜੀ ਆਈ ਨਹੀਂ ਉਹ ਤੇ ਅੱਛਾ ਬੰਦੇ ਉਹ ਨਾ ਉਹ ਬਾਖਮਾਲ ਐਕਟਰ ਨੇ ਉਹਨਾਂ ਦੀ ਐਕਟਿੰਗ ਕਰਨੀ ਬੜੀ ਔਖੀ ਲੱਗੀ ਸੋ ਪਰ ਅਦਰਵਾਈਜ਼ ਇਹ ਹੈਲਪਫੁਲ ਬਹੁਤ ਨੇ ਸਾਰੇ ਕਿਉਂਕਿ ਇਹਨਾਂ ਨੇ ਬੜੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਇੱਕ ਇਹ ਹੈ ਵੀ ਸਾਡੇ ਹਰਜੋਤ ਬਾਜੀ ਬਹੁਤ ਬਾਖਮਾਲ ਐਕਟਰ ਹੈ ਕਿਉਂਕਿ ਜਦੋਂ ਆਪਾਂ ਕੋਈ ਵੀ ਪ੍ਰੋਜੈਕਟ ਸ਼ੁਰੂ ਕਰਦੇ ਆ ਆਪ ਨੂੰ 1-2 ਦਿਨਾਂ ਚ ਪਤਾ ਲੱਗ ਜਾਂਦਾ ਕਿ ਕਿੱਥੇ ਚ ਜਾ ਰਹੇ ਆ ਕਿੰਨਾ ਕੁ ਸੀਰੀਅਸ ਕੰਮ ਹੋ ਰਿਹਾ ਹੈ ਜਾਂ ਕਿਹੜੇ ਲੈਵਲ ਦਾ ਕੰਮ ਹੋ ਰਿਹਾ ਹੈ ਜਦੋਂ ਉਹਨਾਂ ਨੂੰ ਵੀ ਅਹਿਸਾਸ ਹੋਇਆ ਕਿ ਹਾਂ ਵੀ ਠੀਕ ਕੰਮ ਹੋ ਰਿਹਾ ਹੈ ਹਰਜੋਤਪਾ ਜੀ ਨੇ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਕਿਉਂਕਿ ਅਸੀਂ ਤਾਂ 2-3 ਤੇ ਲਗਭਗ ਮਹੀਨੇ ਪਹਿਲੇ ਚਲੇ ਗਏ ਸੀ ਆਸਟ੍ਰੇਲੀਆ ਉੱਥੇ ਸਾਡਾ ਜਿਹੜਾ ਪ੍ਰੀ ਜਿਹੜਾ ਸੀਗਾ ਤਿਆਰੀਆਂ ਸੀਗੀਆਂ ਜਿਹੜੀਆਂ ਉਹ ਵਧੀਆ ਹੋਈਆਂ ਹੋਈਆਂ ਸੀ ਤੇ ਇਹਨਾਂ ਨੇ ਸਾਡਾ ਬੋਸ ਹਾਂ ਤੇ ਨਈ ਅਦਰਵਾਈਜ਼ ਆਰਟਿਸਟਾਂ ਨੂੰ ਇਹ ਹੁੰਦਾ ਕਿ ਯਾਰ ਆਪਾਂ ਪੈਸੇ ਲਈਏ ਤੇ ਜਾਈਏ ਸੋ ਇਨਾਂ ਵੱਲੋਂ ਇਹ ਜੀ ਸਾਨੂੰ ਕੋਈ ਪ੍ਰੋਬਲਮ ਨਹੀਂ ਆਈ ਇਹਨਾਂ ਨੇ ਪੂਰਾ ਸਾਥ ਦਿੱਤਾ ਅੱਛਾ ਨਾ ਜਿੱਦਾਂ ਫਿਲਮ ਦੇ ਵਿੱਚ ਇੱਛਾ ਦੀ ਗੱਲ ਕੀਤੀ ਗਈ ਹੈ ਹਨਾ ਇਹ ਕਹਾਣੀ ਦੀ ਡਿਮਾਂਡ ਸੀ ਵੀ ਮੈਂਡੀ ਹੋਣੀ ਫਿਲਮ ਚ ਹੋਣੀ ਚਾਹੀਦੀ ਜਾਂ ਤੁਹਾਡੀ ਇੱਛਾ ਸੀ ਵੀ ਨਹੀਂ ਯਾਰ ਮੈਂਡੀ ਹੋਣੀ ਚਾਹੀਦੀ ਮੈਂਡੀ ਸੋਣੀ ਬਹੁਤ ਹੈ ਇਹ ਸਾਡੀ ਕਹਾਣੀ ਦੀ ਡਿਮਾਂਡ ਹੈ ਕਿਉਂਕਿ ਇੱਕ ਨਾ ਉਹ ਪਾਜੀ ਦਾ ਜਿਹੜਾ ਡਾਇਲੋਗ ਵੀ ਹੈ ਵੀ ਧਾਕੜ ਜੀ ਆਫਿਸਰ ਇਦੇ ਹਾਇਲੀ ਮੇਰੀ ਮੋਟੋ ਕਰਕੇ ਹਟੇ ਸੀ ਤੁਸੀਂ ਹੈਨਾ ਉਦੋਂ ਫਿਲਮ ਸੋ ਇਹ ਥੋੜੇ ਜਿਹਾ ਭਾਰੇ ਸੀਗੇ ਉਦੋਂ ਤੇ ਹੁਣ ਤਾਂ ਸੁਖ ਨਾ ਕਾਫੀ ਝਾੜ ਲਿਆ ਤੇ ਉਦੋਂ ਥੋੜੇ ਜਿਹਾ ਭਾਰੇ ਸੀਗੇ ਸੋ ਸਾਨੂੰ ਇੱਕ ਧਾਕੜ ਜਿਹੀ ਪੁਲਿਸ ਆਫਿਸਰ ਦੇ ਜਿਹੜਾ ਲੇਡੀ ਦਾ ਬਹੁਤ ਚੁੱਕੜੀ ਦਾ ਰੋਲ ਚਾਹੀਦਾ ਸੀਗਾ ਤੋਂ ਮੰਡੀ ਜੀ ਪੂਰਾ ਉਹਦੇ ਲਈ ਸੂਟ ਕਰਦੇ ਸੀਗੇ ਤਾਂ ਕਰਕੇ ਇਹਨਾਂ ਨੂੰ ਆਪਾਂ ਲਿਆ ਥੈਂਕ ਯੂ ਹਾਈ ਮੰਡੀ ਹੈਲੋ ਹੈਲੋ ਹੈਰ ਹੈਰ ਹਾਈ ਅ ਫਸਟ ਆਫ ਆਲ फर्स्ट ऑफ ऑल कंग्रेचुलेशन ट्रेलर दे लिए जिमें हमें हरसिमरन ने मैनशन किया कि मिडल ऑफ द ट्रांसफॉर्मेशन ट्रांसफॉर्मेन उस वेले जब उस वेले गल करते होंगे सके है ना गैटिंग बैक ऑन द कैमरा बिकॉज तीस यूज टू कुछ होर लुक्स दे बट गैटिंग बैक ऑन द कैमरा ਐਂਡ ਡੂਇੰਗ ਦਿਸ ਕੈਰੈਕਟਰ ਹੈ ਨਾ ਇੱਕ ਕਹਿੰਦੇ ਨਾ ਕਿ ਸਪੈਸ਼ਲੀ ਜਰ ਕਿ ਆਪਾਂ ਇਸ ਇਸ਼ੂ ਬਾਰੇ ਕਿੰਨੀ ਵਾਰੀ ਗੱਲ ਕੀਤੀ ਹੈ ਕਿ ਉਹ ਤੁਹਾਡੇ ਲਈ ਕਿੱਦਾਂ ਕੋ ਚੈਲੰਜਿੰਗ ਸੀਗਾ ਕਿ ਹਾਂ ਯਾਰ ਮੈਂ ਆਈ ਹੈਵ ਟੂ ਬੀ ਔਨ ਕੈਮਰਾ ਐਂਡ ਇਨ ਦਿਸ ਵੇ ਵਾਟਐਵਰ ਵੇ ਆਈ ਹੈਵ ਗਾਟਨ ਇਟ ਨਾ ਉਹ ਆਉਣਾ ਕਿੰਨਾ ਕੋ ਮੁਸ਼ਕਿਲ ਸੀਗਾ ਕਿੰਨਾ ਕੋ ਚੈਲੰਜਿੰਗ ਸੀਗਾ ਤੇ ਇਹਦੇ ਨਾਲ ਐਕਸੈਪਟੈਂਸ ਕਿੰਨੀ ਕਿ ਤੁਸੀਂ ਮੰਨਦੇ ਹੋ ਸੀ ਹੈਜ਼ਿਟੇਸ਼ਨ ਜ਼ਰੂਰ ਸੀ ਬਿਕਾਜ਼ ਹਾਈ ਨਹੀਂ ਮੇਰੀ ਮੋਟੋ ਹੈਗੀ ਇੱਕ ਮੂਵੀ ਮੋਟਾਪੇ ਤੇ ਯੂ نو ਸੋ ਉਹਦੇ ਵਿੱਚ ਇਸ ਆਲ ਜਸਟੀਫਾਈਡ ਹਾਲਾਂਕਿ ਜਦੋਂ ਮੈਂ ਉਹ ਫਿਲਮ ਵੀ ਸ਼ੂਟ ਕਰਦੀ ਸੀ ਤਾਂ ਮੈਂ ਫਰਸਟ ਡੇ ਆਫ ਸ਼ੂਟ ਤੇ ਜਾਂਦੀ ਸੀ ਆਈ ਯੂਸ ਟੂ ਫੀਲ ਪੀਪਲ ਆ ਸਟੇਅਰਿੰਗ ਐਟ ਮੀ ਜਾਂ ਕੋਈ ਹੱਸ ਵੀ ਰਿਹਾ ਹੈ ਤਾਂ ਤੁਹਾਨੂੰ ਥੋੜਾ ਜਿਹਾ ਉਹ embarrassment ਕਹ ਲੋ ਜਾਂ ਥੋੜਾ ਜਿਹਾ ਤੁਹਾਨੂੰ ਫੀਲ ਤਾਂ ਹੁੰਦਾ ਹੈ ਬਿਕਾਜ਼ ਯੂ ਸਟਿਲ ਫੀਮੇਲ ਯੂ ਸਟਿਲ you know wearing these tight t-shirts and and you know people keep سوچਦੇ ਨੇ 아이 ਕੀ ਗੱਲਾਂ ਕਰ ਰਹੇ ਨੇ so ਜਦੋਂ ਮੈਨੂੰ ਇਸ মুਵੀ ਲਈ ਅਪਰੋਚ ਅਪਰੋਚ ਕੀਤਾ ਗਿਆ ਕਿ ਇਟਸ ওকে ਐਂ ਮੈਂ ਇਹਨਾਂ ਨੂੰ ਦੱਸਿਆ ਵੀ ਮੈਂ ਮੈਨੂੰ ਹਜੇ ਵੀ ਯਾਦ ਹੈ ਮਹਰਜੋਤ ਜੀ ਨੂੰ ਕਿਹਾ ਕਿ ਆਈ ਥਿੰਕ ਹਫਤਾ ਤੱਕ ਪਹਿਲਾਂ ਕਿ ਤੁਸੀਂ ਐਕਟਸ ਚੇਂਜ ਕਰ ਲਓ ਬਿਕਾਜ਼ ਆਈ ਐਮ ਜਸਟ ਆਈਵ ਜਸਟ ਫਿਨਿਸ਼ਡ ਖਾਣੀ ਮੇਰੀ ਮੋਟੋ ਸੌਰੀ ਮੈਂ ਮੈਂ ਇੱਕਦਰ ਐਡ ਕਰਨਾ ਕਰ ਲਿਆ ਸੌਰੀ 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 ਮੈਂ ਇੱਕ ਐਡ ਕਰ ਲੱਗੇ ਕਿ ਆਪਣੇ ਨਾਂ ਇੱਕ ਦਿਮਾਗ ਦੇ ਵਿੱਚ ਬਸਾਇਆ ਹੋਇਆ ਸ਼ਾਇਦ ਚਲੋ ਫਿਰ ਸ਼ਾਇਦ ਸਿਨੇਮੇ ਨੇ ਬਸਾਇਆ ਹੋਇਆ ਇਹ ਕਿਤੇ ਨਹੀਂ ਲਿਖਿਆ ਕਿ ਐਕਟਰ ਇਦਾਂ ਦਾ ਹੋਣਾ ਚਾਹੀਦਾ ਤੇ ਐਕਟਰ ਨਹੀਂ ਪਤਲ ਨਹੀਂ ਹੋਣੀ ਚਾਹੀਦੀ ਇਹ ਹੋਣੀ ਚਾਹੀਦੀ ਹੈ ਤੁਹਾਡੇ ਵਿੱਚ ਟੈਲੈਂਟ ਹੋਣਾ ਚਾਹੀਦਾ ਇਹ ਮੇਨ ਗੱਲ ਹੈ ਐਂਡ ਖੂਬਸੂਰਤੀ ਤੇ ਉਹ ਟਾਪਿਕ ਆ ਮੈਨੂੰ ਨਹੀਂ ਲੱਗਦਾ ਕੋਈ ਐਵਰੀਬਾਡੀ ਇਜ਼ ਬਿਊਟੀਫੁਲ ਐਵਰੀਬਾਡੀ ਜਿਹੜਾ ਇੱਥੇ ਧਰਤੀ ਤੇ ਕੋਈ ਇਨਸਾਨ ਹੈ ਕੋਈ ਵੀ ਕਰੀਚਰ ਹੈ ਉਹ ਸਾਰੇ ਸੋਹਣੇ ਆ Yeah. so when so, uh, you been continue uh, like jo uh, jo feeling thi na oh kyunki na why i asked this because bahut log esto jande ne sade naal de log hunde ne jinna nu apna kehnde are ya tu patla ho gaya tu mota ho gaya osi chaldi hai kyunki apne apne celluloid te is tarah dekhna jivein tusi oh kiya ki ha unhan ne keh actress change kar lo oh jo main main unhan nu call karke gaya se actress change kar lo main haje mid transformation chalo main haje movie khatam kiti hai and i'm starting the transformation so i think roughly 45 kg main gain kitte se daaje main to 5 kg lose hoye se the from what i remember ਐਂਡ ਦੈਨ ਹਰਜੋਤ ਜੀ ਨੇ ਕਿਹਾ ਸੀਗਾ ਕਿ ਨਹੀਂ ਇਟਸ ਨਾਟ ਅਬਾਊਟ ਦੈਟ ਸਾਨੂੰ ਚਾਹੀਦਾ ਇੱਕ ਯੂ نو ਇੱਕ ਕਿਰਦਾਰ ਚਾਹੀਦਾ ਹੈ ਤੁਸੀਂ ਸਾਰੇ ਕਿਰਦਾਰ ਲਈ ਫਿੱਟ ਹੋ ਐਂਡ ਇਟਸ ਓਕੇ ਇਫ ਯੂ ਓਵਰਵੇਟ ਯੂ ਸਟਿਲ ਬਿਊਟੀਫੁਲ ਐਂਡ ਸਾਰੇ ਕਿਰਦਾਰ ਲਈ ਪਰਫੈਕਟ ਹੋ ਸੋ ਜਦੋਂ ਮੈਂ ਫਿਲਮ ਸ਼ੂਟ ਸ਼ੁਰੂ ਕੀਤਾ ਆਈ ਰੀਅਲਾਈਜ਼ਡ ਕਿ ਯੈਸ ਥਿਸ ਇਜ਼ ਮੇਬੀ ਇਹ ਮੌਕਾ ਹੈ ਬਿਊਟੀ ਦੇ ਜਿਹੜੇ ਆਪਣੇ ਸਟੈਂਡਰਡਸ ਨੇ ਜਾਂ ਫਿਰ ਆਪਾਂ ਜੋ ਸੋਚਦੇ ਆ ਕਿ ਆ ਲੁੱਕ ਹੀ ਹੋਣੀ ਚਾਹੀਦੀ ਆ ਤਾਂ ਕਰਕੇ ਤੁਸੀਂ ਐਕਟਰਸ ਹੋ ਜਾਂ ਫਿਰ ਤੁਸੀਂ ਆ ਫਿਲਮ ਕਰ ਸਕਦੇ ਹੋ ਮੇਬੀ ਹੌਲੀ ਹੌਲੀ ਉਹ ਚੇਂਜ ਹੋ ਜਾਏਗਾ ਮੇਬੀ ਥੋੜੇ ਜੇ ਤਕੜੇ ਲੋਕ ਵੀ ਇੱਕ ਨੋਰਮ ਨਾਰਮਲ ਮੂਵੀ ਕਰਨਗੇ ਜਿਹਦੇ ਵਿੱਚ ਮੋਟਾਪਾ ਆਪਾਂ ਮੈਂਸ਼ਨ ਹੀ ਨਹੀਂ ਕਰਾਂਗੇ ਜਾਂ ਫਿਰ ਉਹ ਇੱਕ ਇਸ਼ੂ ਨਹੀਂ ਹੋਵੇਗਾ ਸੋ ਆਈ ਥਿੰਕ ਆਮ ਰੀਲੀ ਹੈਪੀ ਆਮ ਰੀਲੀ ਗਲੈਡ ਕਿ ਮੈਨੂੰ ਮਿਡ ਟਰਾਂਸਫਰਮੇਸ਼ਨ ਵਿੱਚ ਵੀ ਉਸੇ ਰੂਪ ਵਿੱਚ ਐਕਸੈਪਟ ਕੀਤਾ ਗਿਆ ਥੈਂਕ ਯੂ ਹਾਈ ਮੈਂਡੀ ਹਰਸਿਜਨ ਐਂਡ ਨਿਸ਼ਾ ਮੈਂ ਪੂਰੀ ਟੀਮ ਨੂੰ ਹਾਈ ਤੁਸੀਂ ਉਹਨੇ ਜਿਹੜੀ ਫਿਟਨੈਸ ਦੀ ਗੱਲ ਕਰ ਰਹੇ ਹੋ ਪਾਰ ਘਟਾਉਣਾ ਜਾਂ ਵਧਾਉਣਾ ਹਰਸਿਜਨ ਜੀ ਤੁਸੀਂ ਬਹੁਤ ਸੋਹਣਾ ਕਿਹਾ ਕਿ weight ਦਾ ਟੈਲੈਂਟ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ ਬਟ ਕਿਉਂਕਿ ਸਾਡੇ ਲੋਕਾਂ ਦੀ ਮਿਥ ਬਣ ਗਈ ਹੈ ਹੁਣ ਜਦੋਂ ਮੈਂਡੀ ਅੰਦਰ ਆਏ ਤੇ ਬੜੇ ਲੋਕਾਂ ਦੀ ਗੋਸਪੀ ਇਹ ਨਹੀਂ ਚਾਰਪੇ ਸੀ ਮੈਂਡੀ ਪਤਲੀ ਹੋ ਗਈ ਮੈਂਡੀ ਪਤਲੀ ਹੋ ਗਈ ਹੈ ਨਾ ਬਟ ਇਹ ਮੈਨੂੰ ਲੱਗਦਾ ਸਾਡੀ ਬਿਮਾਰ ਮੰਨ ਸਿੱਤਾ ਪਰ ਇਹ ਮੈਂ ਐਕਟ੍ਰੈਸ ਹੋਣ ਦੇ ਨਾਤੇ ਨਿਸ਼ਾ ਔਰ ਮੈਂਡੀ ਦੋਨਾਂ ਕੋਲੋਂ ਜਾਨਣਾ ਚਾਹਾਂਗੀ ਕਿ ਕੀ ਇਸ चीज ਦਾ ਦਬਾਅ ਤੁਹਾਡੇ ਉਤੇ ਕਿੰਨਾ ਰਹਿੰਦਾ ਹੈ ਸੁਲਮਾ ਮਿਲਣ ਦੇ ਲਈ ਕੰਮ ਮਿਲਣ ਦੇ ਲਈ ਤੇ ਸੋਸਾਇਟੀ ਦੇ ਵਿੱਚ ਰੰਦੇ ਲਈ ਮੇਰੇ ਤੇ ਹੁਣ ਨਹੀਂ ਰਹਿੰਦਾ ਆਈ ਥਿੰਕ ਮੇਰਾ ਮੇਰਾ ਓਵਰਵਿਊ ਸਾਰਾ ਮਤਲਬ ਚੇਂਜ ਹੋ ਗਿਆ ਹੈ ਐਂਡ ਆਈ ਥਿੰਕ ਉਹ ਮੂਵੀ ਕਰਕੇ ਵੀ ਜਦੋਂ ਹਣੀ ਮੇਰੀ ਫੋਟੋ ਕੀਤੀ ਸੀ ਪੁਆਇੰਟ ਇਹ ਹੈ ਜਿਗਾ ਕਿ ਮੋਟਾਪਾ ਤੇ ਖੂਬਸੂਰਤੀ ਉਹਨੂੰ ਅਲੱਗ ਰੱਖੋ ਐਂਡ देयर ਆਰ ਜਸਟ ਸਮ ਪੀਪਲ ਜਿਹਨਾਂ ਤੋਂ weight ਨਹੀਂ lose ਹੁੰਦਾ ਪਰ ਫਿਰ ਵੀ ਖੂਬਸੂਰਤ ਨਹੀਂ ਐਂਡ ਆਪਾਂ ਨੂੰ ਹੁਣ ਥੋੜਾ ਜਿਹਾ ਇਹ ਜਿਹੜਾ ਉਹ ਯੂਵ ਲੋਸਟ weight ਉਹ ਯੂਵ ਗੇਨਡ weight ਥੋੜਾ ਕਾਮ ਡਾਊਨ ਕਰਨਾ ਚਾਹੀਦਾ ਬਿਕਾਜ਼ ਬਹੁਤ ਇਹ ਹੁਣ ਕੱਟਿਆ ਆਈਸ ਬ੍ਰੇਕਰ ਹੋ ਗਿਆ ਹੈ ਯੂ نو ਸੋ ਹੋਪਫੁਲੀ ਵਿਦ ਮਿਸਟਰ ਸ਼ਿਦਾਈ ਯੂ نو ਐਂਡ ਅ ਫਿਊ ਅਦਰ ਫਿਲਮਸ ਜੋ ਮਿ ਮਿ ਟ੍ਰਾਂਸਫਰਮੇਸ਼ਨ ਕੀਤੀਆਂ ਨੇ ਹੋਪਫੁਲੀ ਜਸਟ ਅ a fat person will be accepted as a heroine i hope i hope standards of beauty will change you know hon <laughs> mein patli ho rahi ho because mera man hai jivein dobara moti ho gayi fir bhi mera man hai you know it's okay fir ki mainu filmein milniyan band ho jaan giyan te je ho jaan giyan then i'll be sad because mai unni hi mehnat karali un film movies vich ਬੇਰੀ ਰਾਈਟ ਹੈ ਗਰੀ ਐਂਡ ਨਿਸ਼ਾ ਜੀ ਤੁਸੀਂ ਕੀ ਕਹਿਣਾ ਚਾਹੋਗੇ ਅਹ ਦੇਖੋ ਜਦੋਂ ਸਾਨੂੰ ਕੋਈ ਫਿਲਮ ਲਈ ਅਪਰੋਚ ਕਰਦਾ ਕੋਈ ਵੀ ਡਾਇਰੈਕਟਰ ਹੈ ਹਨਾ ਉਹਨਾਂ ਨੂੰ ਪਤਾ ਹੀ ਹੁੰਦਾ ਕਿ ਅਸੀਂ ਕਿਵੇਂ ਆ ਪਤਲੀ ਆਇਆ ਹਾਂ ਮੋਟੇ ਆ ਹਨਾ ਜੇ ਉਹਨਾਂ ਨੂੰ ਲੱਗਦਾ ਕਿ ਇਹ ਕੈਰੈਕਟਰ ਲਈ ਸਾਨੂੰ ਪਤਲੀ ਕੁੜੀ ਚਾਹੀਦੀ ਹੈ ਤਾਂ ਵੀ ਉਹ ਸਾਨੂੰ ਕਾਲ ਕਰਨਗੇ ਜੇ ਉਹਨਾਂ ਨੂੰ ਲੱਗੂਗਾ ਮੋਟੀ ਸਹਿੰਦੀ ਹੈ ਤਾਂ ਵੀ ਕਾਲ ਕਰਨਗੇ ਹਨਾ ਅਸੀਂ ਕਦੇ ਫਿਲਮ ਲਈ weight ਘਟਾਇਆ ਵਧਾਇਆ ਨਹੀਂ ਆ ਉਹ ਸਿਰਫ ਸਾਡੀ ਪਰਸਨਲ ਚੁਆਇਸ ਹੁੰਦੀ ਹੈ ਪਿੱਛੇ ਜੇ ਮੈਂ ਕਹਾ ਫਿਰ ਮੋਟੀ ਹੋ ਗਈ ਸੀ ਫਿਰ ਮੈਨੂੰ ਖੁਦ ਨੂੰ ਲੱਗਿਆ ਕਿ ਨਹੀਂ ਮੈਂ ਥੋੜਾ ਜਿਹਾ ਘਟਾ ਲੈਣੀ ਹੈ ਮੇਰੇ ਕੋਲ ਟ ਫਿਰ ਚਲੋ ਕਿਤੇ ਨਾ ਕਿਤੇ ਤੁਹਾਨੂੰ ਉਹ ਆਦਤ ਪੈ ਜਾਂਦੀ ਆ ਵਰਕਆਊਟ ਕਰਨ ਦੀ ਜਾਂ ਤੁਹਾਡਾ ਫੂਡ ਦੇ ਉੱਪਰ ਉਹਨਾਂ ਦਾ ਕੰਟਰੋਲ ਹੋ ਜਾਂਦਾ ਵੀ ਤੁਸੀਂ ਉਹਨਾਂ ਕੀ ਲੈਣਾ ਸ਼ੁਰੂ ਕਰ ਦਿੰਦੇ ਹੋ ਤੁਹਾਡੀ ਬਾਡੀ ਉਦਾਂ ਹੋ ਜਾਂਦੀ ਆ ਸੋ ਮੈਨੂੰ ਲੱਗਦਾ ਹੁੰਦਾ ਵੀ ਲੋਕਾਂ ਕਰਕੇ ਕਦੇ ਅਸੀਂ ਚੇਂਜ ਨਹੀਂ ਕਰਾਂਗੇ ਆਰਟਿਸਟ ਅਸੀਂ ਆਪਣੇ ਲਈ ਹੀ ਚੇਂਜ ਕਰਾਂਗੇ ਜਾਂ ਫਿਰ ਜਿੱਦਾਂ ਮੈਂਡੀ ਨੇ ਇੱਕ ਮੂਵੀ ਲਈ ਬਹੁਤ ਜ਼ਿਆਦਾ ਵਧਾਇਆ ਤਾਂ ਉਹਦੀ ਮੂਵੀ ਦੀ ਰਿਕੁਆਇਰਮੈਂਟ ਸੀ ਉਹ ਮਤਲਬ ਸੀਗਾ ਕਿ ਕੈਰੈਕਟਰ ਚਾਹੀਦਾ ਸੀ ਉਹਨਾਂ ਨੂੰ ਬਟ ਮੈਨੂੰ ਨਹੀਂ ਲੱਗਦਾ ਕਿ ਇਸ ਚੀਜ਼ ਕਰਕੇ ਸਾਨੂੰ ਕੰਮ ਨਾ ਮਿਲੂਗਾ ਜੇ ਅਸੀਂ ਮੋਟੀਆਂ ਆ ਜਾਂ ਅਸੀਂ ਪਤਲੀਆਂ ਆ ਤੇ ਮੈਨੂੰ ਲੱਗਦਾ ਟੈਲੈਂਟ ਨਾਲ ਕੰਮ ਮਿਲਦਾ ਹਨਾ ਸਾਡੇ ओके थैंक यू एंड हर सिमरन जी एक सवाल ਤੁਹਾਨੂੰ ਜਿੱਦਾਂ ਪੈਟੀ ਕਹਿੰਦੇ ਨੇ ਕਿ ਤੁਹਾਨੂੰ ਪ੍ਰੋਬਲਮ ਹੈ ਹੈਨਾ ਤੁਹਾਡੀ ਪਰਸਨੈਲਿਟੀ ਚੇਂਜ ਹੁੰਦੀ ਰਹਿੰਦੀ ਹੈ ਸੋ ਅੱਜ ਕੱਲ ਇਹ ਪ੍ਰੋਬਲਮ ਵੀ ਸਾਰਿਆਂ ਦੇ ਨਾਲ ਹੈ ਜਦੋਂ ਤੁਸੀਂ ਆਪ ਦਾ ਕੋਈ ਦੂਸਰਾ ਇਮੋਸ਼ਨ ਦਿਖਾਉਂਦੇ ਹੋ ਤਾਂ ਅਸੀਂ ਬੜੀ ਜਲਦੀ ਪਿੰਪੁਆਇੰਟ ਕਰ ਦਿਆ ਕਿ ਯੂ نو ਤੁਹਾਨੂੰ ਤਾਂ ਤੇਰੇ ਤਾਂ ਦਿਮਾਗ 'ਚ ਨੁਕਸ ਹੈ ਜਾਂ ਯੂ نو ਤੈਨੂੰ ਤਾਂ ਦਿਮਾਗੀ ਆਪਣਾ ਚੈੱਕਅਪ ਕਰਵਾਉਣਾ ਚਾਹੀਦਾ ਸੋ ਇਹ ਚੈਲੰਜਸ ਵੀ ਅਸੀਂ ਬਹੁਤ ਜ਼ਿਆਦਾ ਫੇਸ ਕਰਦਾ ਦੋਸਤੋ ਚਲੋ ਫਿਲਮ 'ਚ ਰੋਲ ਕਰ ਰਹੇ ਹੋ ਜਦੋਂ ਉਹਨਾਂ ਨੇ ਕਿਹਾ ਸੈਵਨ ਕੈਰੈਕਟਰਸ ਪਹਿਲੀ ਚੀਜ਼ ਇਹ ਦੂਸਰੀ ਇਹ ਕਿ ਸੱਤ ਕੈਰੈ ਸਿੰਮਰਨ ਨੂੰ ਹਿੱਟ ਕੀਤਾ ਇੰਤਿਸ਼ਾਹ ਨੇ ਤੁਸੀਂ ਬਹੁਤ ਸੋਹਣੀ ਗੱਲ ਕਹੀ ਹੈ ਜਿਹੜੀ ਜਿਹੜੀ ਵੀ ਹੈ ਨਾ ਇਹ ਇਹ ਤਾਂ ਬਹੁਤ ਕਾਫੀ ਸਾਰੇ ਇਸ਼ੂਜ਼ ਹੈ ਇਕੱਲੇ ਮਟਾਪੇ ਵਾਲੇ ਇਸ਼ੂਜ਼ ਨਹੀਂ ਹੈਗੇ ਬਹੁਤ ਸਾਰੇ ਇਸ਼ੂਜ਼ ਹੈ ਜਿੱਦ ਤੇ ਕਿ ਮੈਂ ਪਰਸਨਲੀ ਬਹੁਤ ਸਾਰੇ ਲੋਕਾਂ ਨੂੰ ਮਿਲਦਾ ਹੈ ਬਹੁਤ ਸਾਰੇ ਕਿਉਂਕਿ ਹਰੇਕ ਬੰਦੇ ਦਾ ਹਰ ਇੱਕ ਚੀਜ਼ ਤੇ ਰਿਐਕਸ਼ਨ ਡਿਫਰੈਂਟ ਹੁੰਦਾ ਹੈ ਐਕਸ਼ਨ ਦਾ ਰਿਐਕਸ਼ਨ ਡਿਫਰੈਂਟ ਹੁੰਦਾ ਹੈ ਹੁਣ ਸਪੋਜ਼ ਕਰੋ ਕੋਈ ਕਲਾਕਾਰਾਂ ਨੂੰ ਕਈ ਵਾਰੀ ਮਿਲਦਾ ਵੀ ਹੈ ਮੈਂ ਆਸਟ੍ਰੇਲੀਆ ਰਹਿਣਾ ਰਾਈਟ ਮੈਂ ਤੁਹਾਨੂੰ ਇੱਕ ਐਗਜ਼ਾਮਪਲ ਦਿੰਨਾ ਛੋਟੀ ਜੀ ਕਿ ਸਾਡੇ ਇਦਾਂ ਦੇਖਣ ਨੂੰ ਸਟੇਅਰ ਕਹਿੰਦੇ ਆ ਸਾਰੇ ਕਹਿੰਦੇ ਆ ਸਟੇਅਰ ਕਰਨਾ ਕਿਸੇ ਨੂੰ ਹਨਾ ਜਾਂ ਤਾਂ ਵਿਦ ਇਨ ਫਿਊ ਸੈਕੰਡਸ ਇਦਾਂ ਆਪਾਂ ਮੈਂਡੀ ਮੈਂਡੀ ਇਸ ਬੋਰਨ ਇਨ ਕੈਨੇਡਾ ਯੂਕੇ ਰਾਈਟ ਇੰਗਲੈਂਡ ਸੋ ਜਾਂ ਤਾਂ ਤੁਸੀਂ ਭਾਈ ਸਮਾਈਲ ਪਾਸ ਕਰ ਦੋ ਹਨਾ ਜਾਂ ਹੈਲੋ ਕਹਿ ਦੋ ਇਹ ਇੰਨੀ ਕੀ ਗੱਲ ਹੀ ਹੈ ਹੋਰ ਕੁਝ ਨਹੀਂ ਆਪਣੇ ਵਾਲੇ ਆਪਣੇ ਇਧਰਲੇ ਪਾਸੇ ਹਜੇ ਅਜੇ ਛੋਟੀ ਜੀ ਗੱਲ ਮੈਂ ਦੱਸਣ ਦੀ ਕੋਸ਼ਿਸ਼ ਕਰਦਾ ਹਾਂ ਕਿ ਆਪਣੀ ਇਦਾਂ ਦੇਖ ਲੋ ਹੁਣ ਜਿਵੇਂ ਮੈਂ ਤਾਂ ਕਈ ਵਾਰੀ ਬੁਲਾ ਲੈਂਦਾ ਨਾ ਵੀ ਹੈਲੋ ਮੈਨੂੰ ਕਹਿੰਦਾ ਭਾਈ ਮਿਲੇ ਕਿਤੇ ਆਪਾਂ ਐ ਵੀ ਹੋ ਜਾਂਦਾ ਤੇ ਜਾਂ ਜਦ ਜਿੰਮ ਚੋਂ ਬੁਲਾਉਣੇ ਆ ਤੇ ਉਦੋਂ ਐ ਵੀ ਕਹਿੰਦਾ ਵੀ ਹਾਂ ਆਏ ਦੇਖਦਾ ਇਹ ਵੀ ਪ੍ਰੋਬਲਮ ਆ ਇੱਕ ਹਰੇਕ ਬੰਦੇ ਦੇ ਐਕਸ਼ਨ ਦਾ ਰਿਐਕਸ਼ਨ ਉਹ ਡਿਫਰੈਂਟ ਜੇ ਹੁੰਦੇ ਹੁੰਦੇ ਆ ਐਵੇਂ ਜਿਵੇਂ ਜਿਵੇਂ ਆਪਾਂ ਮੋਟਾਪੇ ਦੀ ਗੱਲ ਕੀਤੀ ਆ ਜਾਂ ਰੰਗ ਕਾਲੇ ਦੀ ਜਾਂ ਗੋਰੇ ਦੀ ਗੱਲ ਕਰਦੇ ਆ ਉਹ ਵੀ ਕਾਫੀ ਕੋਸ਼ਾ ਪਰ ਕਈ ਵਾਰੀ ਕੋਈ ਨਹੀਂ ਬਾਹਰ ਹੁਣ ਸਾਨੂੰ ਕਈ ਵਾਰੀ ਕੋਈ ਬੁਲਾਉਣਾ ਚਾਹੁੰਦਾ ਹੁੰਦਾ ਅੰਦਰ ਆਏ ਲੱਗਦਾ ਹੁੰਦਾ ਸਾਨੂੰ ਵੀ ਦੇਖੀਦਾ ਜਾਂਦਾ ਪਛਾਣ ਤਾਂ ਲਿਆ ਪਰ ਇਹ ਕੋਲੇ ਕਿਉਂ ਨਹੀਂ ਆਉਂਦਾ ਇਹਦੇ ਵਿੱਚ ਅਕੜ ਹੈ ਪਰ ਅਸਲ ਦੇ ਵਿੱਚ ਜਦੋਂ ਮੈਂ ਕੋਲੇ ਜਾ ਕੇ ਕਹਿੰਦਾ ਨਾ ਹੋਰ ਭਾਈ ਕੀ ਹਾਲ ਉਹ ਲਗਾਹਦਾ ਯਾਰ ਭਾਈ ਤੂੰ ਮੈਨੂੰ ਬੁਲਾ ਲਿਆ ਥੈਂਕ ਯੂ ਯਾਰ ਭਾਈ ਮੈਂ ਤਾਂ ਯਕਦੋਦਾ ਦੇਖੀ ਜਾਂਦਾ ਸੀ ਸਹੀ ਅਪਰੋਚ ਹੈ ਡਿਫਰੈਂਟ ਡਿਫਰੈਂਟ ਜਦੋਂ ਆਪਾਂ ਦੇਖਦੇ ਹਾਂ ਜੀ ਕਿਸੇ ਨੂੰ ਹਜੇ ਬਹੁਤ ਸਾਰੇ ਇਸ਼ੂਜ਼ ਨੇ ਆਪਾਂ ਅੱਗੇ ਤੋਂ ਵੀ ਚਲੋ ਮਾਲਕ ਕਿਰਪਾ ਕਰੇ ਵੀ ਆਪਾਂ ਹੌਲੀ ਹੌਲੀ ਹਰੇਕ ਫਿਲਮ ਦੇ ਵਿੱਚ ਕੋਈ ਨਾ ਕੋਈ ਮੈਸੇਜ ਦੇਵਾਂਗੇ ਇਹਦੇ ਵਿੱਚ ਵੀ ਇਸ ਫਿਲਮ ਦੇ ਵਿੱਚ ਵੀ ਕਾਫੀ ਵੈਰੀ ਇੰਪੋਰਟੈਂਟ ਮੈਸੇਜ ਹੈ ਤੇ ਕਿਉਂਕਿ ਉਹ ਅਨਾਥ ਹੈ ਉਹਦੀ ਫੈਮਿਲੀ ਉਹਦੇ ਕਿਵੇਂ ਅੱਗੇ ਸਟੋਰੀ ਚੱਲਦੀ ਹੈ ਇਹ ਬਹੁਤ ਇਮੋਸ਼ਨਲ ਹੈ ਤੇ ਮੈਸੇਜ ਮੇਰੀ ਹਮੇਸ਼ਾ ਕੋਸ਼ਿਸ਼ ਰਹੂਗੀ ਹਰਜੋਤਪਾ ਜੀ ਨਾਲ ਅਸੀਂ ਹਮੇਸ਼ਾ ਗੱਲ ਕਰਦੇ ਹਾਂ ਕਿ ਅਸੀਂ ਹਰੇਕ ਫਿਲਮ ਦੇ ਵਿੱਚ ਕੋਈ ਨਾ ਕੋਈ ਗੁੱਡ ਮੈਸੇਜ ਦੇਵਾਂਗੇ। ਯਾਵਾ ਥੈਂਕ ਯੂ ਸੋ ਮਚ ਸੋਲਾ ਦਾੜੀ ਅਪੀਸ ਹੈ। ਥੈਂਕ ਯੂ ਸੋ ਮਚ ਸਾਰੇ ਸਾਰਿਆਂ ਦਾ। ਐ ਤੁਹਾਨੂੰ 올 द बेस्ट ਔਡੀ ਫਿਲਮ ਦੇ ਲਈ 21 ਜੂਨ ਦੇ ਲਈ ਉਮੀਦ ਕਰਦੇ ਹਾਂ ਕਿ ਜਿੰਨਾ ਸੋਹਣਾ ਟਰੇਲਰ ਦਾ ਫਿਲਮ ਵੀ ਉਨੀ ਖੂਬਸੂਰਤ ਹੋਵੇ। ਐਂਡ ਇੱਕ ਵਾਰੀ ਫਿਰ ਤੋਂ ਸਾਰੀ ਸਟਾਰਕਾਸ ਲਈ ਜ਼ੋਰਦਾਰ ਦਾੜੀ ਅਪੀਸ ਹੈ। Thank you so much.